ਬਾਬਿਓ, ਤੁਹਾਡਾ ਆਪਣਾ ਸਰਗੇੜਾ ਇੰਜਣ ਤੇ ਦੇਵਤਿਓ, ਅਹ ਮੇਰਾ ਖਿਆਲ ਆ ਸੱਤ ਇਕਵੰਜਾ ਹੋ ਗਏ। ਕਹਿੰਦਾ ਯਾਰ ਤੇਰੇ ਦੇ ਨਹੀਂ ਫਿੱਟ ਫੁੱਲ ਇਸ ਚੋਂ ਬਾਹਰ ਆ ਗਏ ਆ ਸੱਤ ਇਕਵੰਜਾ ਤੇ। ਹਾਂ, ਸੱਤ ਇਕਵੰਜਾ ਜਿਮ ਚੋਂ ਕਹਿੰਦਾ ਬਾਹਰ ਸੀ ਆ ਗਿਆ ਸੀ। ਹੁਣ ਚੱਲੇ ਆ ਖਾਲਸਾ ਸਕੂਲ ਦੇ ਵਿੱਚ ਵਾਲੀਬਾਲ, ਮਿੱਤਰ ਵਾਲੀਬਾਲ ਖੇਡਦੇ ਹੁੰਦੇ ਆ ਤੇ ਅੱਜ ਟਿਊਜ਼ਡੇ ਐਂਡ ਫਰਾਈਡੇ, ਤੇ ਹੁਣ ਆਪਾਂ ਵਾਲੀਬਾਲ ਖੇਡਣ ਜਾਂਦੇ ਆ। ਭਰਾਵਾ, ਮੈਂ ਪਹਿਲੀ ਵਾਰੀ ਆਪਣੇ ਘਰਦਿਆਂ ਨੂੰ ਕਿਹਾ, ਮੈਂ ਕਿਹਾ ਮੈਂ ਵਾਲੀਬਾਲ ਖੇਡਣ ਚੱਲਾਂ। ਕਹਿੰਦੇ ਥੱਲੇ ਦੀ ਖੇਡਦਾ ਹੁੰਦਾ। ਕਹਿੰਦੀ ਕੱਦ ਦੇਖ ਤਾਂ ਗੇਮ ਕਿਹੜੀ। ਮੈਂ ਕਿਹਾ ਵੀ ਦੇਖ, ਆਪਾਂ ਕਦੇ ਵੀ ਸਪੋਰਟਸ ਨੂੰ ਨਾਂਹ ਨਹੀਂ ਕੀਤੀ, ਚਾਹੇ ਕੋਈ ਨੰਬਰ ਲਿਆਂਦਾ ਚਾਹੇ ਨਹੀਂ ਲਿਆਂਦਾ, ਠੀਕ ਹੈ ਨੀ? I love sports and I love everybody. Please enjoy ਕਰਿਆ ਕਰੋ, ਬਾਕੀ ਤੁਹਾਡੀ ਮਰਜ਼ੀ ਆ। ਹੈਂ। ਕਹਿੰਦੀ ਐ ਇਹਨੂੰ ਕਹਿੰਦੇ ਤੁਹਾਡਾ ਪਿਆਰ ਆ, ਸਤਿਕਾਰ ਆ ਭਰਾਵਾ, ਇੰਨੀ ਕੁ ਜਾਨ ਹੋ ਬਸ ਇਹ ਬਖਸ਼ ਦਿਓ, ਹੋਰ ਆਪਾਂ ਨੂੰ ਕੱਖ ਨਹੀਂ ਚਾਹੀਦਾ। Love you all. ਹੈਂ, ਕਹਿੰਦੀ ਪਾ ਕੇ ਗਲ 'ਚ ਤਵੀਤੜੀਆਂ। ਹੈਂ, ਮੈਂ ਨੜਿੰਨਵੇਂ ਚਾਰ ਦੇ ਵਿੱਚ ਮੇਰੀ ਮਾਂ ਨੇ ਮੈਨੂੰ ਬਣਾ ਕੇ ਦਿੱਤੀਆਂ ਸੀਗੀਆਂ ਕਾਲੇ ਧਾਗੇ 'ਚ। ਕਹਿੰਦਾ ਫਿਰ ਧਾਗਾ ਟੁੱਟ ਗਿਆ ਤਾਂ ਕਹਿੰਦਾ ਮੈਂ ਗਾਂਹ ਫਿਰ ਮੜ੍ਹਾ ਕੇ ਨਾ ਇਹੀ ਕਹਿੰਦਾ ਮੈਂ ਆਪਣੀ ਘਰ ਵਾਲੀ ਨੂੰ ਦਿੱਤੀਆਂ। ਤੇ ਕਿਤੇ ਕਿਤੇ ਹੁਣ ਮੈਂ ਕਿਤੇ ਪਾਉਣਾ ਹੁੰਦਾ ਤਾਂ ਮੈਨੂੰ ਕਹਿੰਦੀ ਇਹ ਮੇਰੀਆਂ। ਮੈਂ ਕਿਹਾ ਤੇਰੀਆਂ ਨਹੀਂ, ਮੇਰੀ ਮਾਂ ਦੀਆਂ। ਹਾਂ, ਕਹਿੰਦੀ ਬਣਾ ਕੇ ਤਾਂ ਫਿਰ ਮੈਨੂੰ ਦਿੱਤੀਆਂ। ਹਾਂ, ਮੈਂ ਕਿਹਾ ਇਹ ਸਹੀ ਗੱਲ ਬੋਲਦੀ ਆ ਤੂੰ। ਗੁੱਡ ਲੱਕ ਤੇ ਗੁੱਡ ਵਿਸ਼ ਆਲਵੇ ਭਾਈ। ਜਿਹੜਾ ਤੁਹਾਡਾ ਪਾਰਟਨਰ ਹੁੰਦਾ ਨਾ ਆਲਵੇ ਉਹੀ ਰੱਬ ਤੋਂ ਮੰਗਿਆ ਕਰੋ, ਹੋਰ ਕੋਈ ਚੀਜ਼ ਨਾ ਮੰਗਿਆ ਕਰੋ। ਉਹ ਤੁਹਾਨੂੰ ਮਿਲ ਗਿਆ ਨਾ, ਬਸ ਸਮਝ ਲਓ ਫਿਰ ਪੌਂ ਬਾਰਾਂ ਹੀ ਆ। Love you all.